ਇੱਕ ਮਿੰਟ। ਆਹੋ ਠੀਕ ਆ। ਇਹ ਗੱਲਾਂ ਬਾਤਾਂ ਹੈਗੀਆਂ ਜੀ। ਸੋ ਪਹਿਲਾਂ ਤਾਂ ਖਬਰ ਆਈ ਸੀਗੀ ਜਿਹੜੀ ਵੀ ਇਹ ਮਤਲਬ ਕਿ ਜਿਹੜੀ ਹੈਗੀ ਆ ਬੀਬੀ ਇਹ ਇਹ ਮਤਲਬ ਗਾਇਬ ਹੋ ਗਈ ਆ, ਆਈ ਮੀਨ ਵੀ ਪਤਾ ਨਹੀਂ ਕਿੱਥੇ ਚਲੀ ਗਈ। ਜਦੋਂ ਇਹ ਬਾਰਡਰ ਤੇ ਆਏ, ਉਹੋ ਜਿਹੇ ਸਾਲੇ ਜਿਹੜੇ ਨਾਲ ਗਏ ਨੇ ਹਨਾ, ਉਹਨਾਂ ਦਾ ਹਾਲ ਤੁਸੀਂ ਦੇਖ ਲਓ, ਜਿਹੜੇ ਨਾਲ ਬੰਦੇ ਗਏ ਨੇ ਉਹਨਾਂ ਨੂੰ ਸਾਲਿਆਂ ਨੂੰ ਪਤਾ ਹੀ ਕੁਛ ਨਹੀਂ ਵੀ ਕੀ ਬਣਿਆ ਕੀ ਨਹੀਂ, ਸਾਲਾਂ ਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ ਉਹਨਾਂ ਨੂੰ। ਉਹ ਜਦੋਂ ਕੋਲੇ ਆਪਣਾ ਕੀ ਕਹਿੰਦੇ ਆ ਉੱਥੇ ਆਪਣੇ ਪਹੁੰਚੇ ਆ ਬਾਰਡਰ ਤੇ ਉੱਤੇ, ਤਾਂ ਉਹਨਾਂ ਨੇ ਜਦੋਂ ਵੇਖਿਆ ਵੀ ਉਹ ਕਹਿੰਦੇ ਵੀ ਇੰਨੇ ਬੰਦੇ ਗਏ ਸੀਗੇ ਇੱਕ ਜੱਥੇ ਦੇ ਵਿੱਚ, ਕਹਿੰਦੇ ਬਾਰਾਂ ਬੰਦੇ ਸੀਗੇ। ਅੱਗੇ ਉਹ ਭੈਣ ਚੋ ਕਮਲ ਬਾਲਾ ਜਿਹਨਾਂ ਨੂੰ ਪਤਾ ਲੱਗਾ ਤੇ ਇਹ ਇਹ ਸਾਲੇ ਆਹ ਕਰਦੇ ਸੀ, ਚੱਲ ਭੈਣ ਚੋਦਾ ਸੂਰਾ, ਇੱਕ ਸੂਰ ਸਾਲੇ ਉਹਦੀ ਆ ਜਾਂਦੇ, ਜਦੋਂ ਲਾਈਵ ਲਾਈਏ ਨਾਲ ਹੀ ਸੂਰ ਆ ਜਾਂਦੇ ਨੇ। ਹਾਂਜੀ ਹਾਂਜੀ ਜੱਥੇ ਦੇ ਨਾਲ ਸੀਗਾ। ਐਸ ਜੀ ਪੀ ਸੀ ਵਾਲਿਆਂ ਨੂੰ ਕੀ ਹੈ, ਉਹਨਾਂ ਨੂੰ ਕਿਹੜਾ ਸਾਨੂੰ ਤਾਂ ਪਤਾ ਹੀ ਨਹੀਂ, ਉਹਨਾਂ ਉਹਨਾਂ ਨੂੰ ਤਾਂ ਵਧੀਆ ਚੀਜ਼ ਆ ਭੈਣ ਚੋ, ਜਿਹੜੀ ਗੱਲ ਕਹੋ ਪਤਾ ਹੀ ਨਹੀਂ ਸਾਨੂੰ। ਉਹ ਕਿਸੇ ਦੇ ਭੈਣ ਚੋ ਗਰੀਬ ਦੇ ਉੱਤੇ ਕਿਤੇ ਭੈਣ ਚੋ ਕਿਸੇ ਦੇ ਸਿਰ ਤੋਂ ਰੁਮਾਲ ਲੈ ਜੇ, ਉਹਦੇ ਤੇ ਜ਼ਰੂਰ ਮਿੰਟੋ ਮਿੰਟੀ ਭੈਣ ਚੋ ਫਤਵੇ ਜਾਰੀ ਹੋ ਜਾਂਦੇ ਨੇ ਤੇ ਹੁਕਮਨਾਮੇ ਤੇ ਇੱਥੇ ਸੇਵਾ ਲਾਉਣੇ ਆ ਜੀ ਅਸੀਂ। ਹੁਣ ਭੈਣ ਚੋ ਅੱਗੇ ਉਹ ਜਿਹੜੀ ਕਿਰਨ ਬਾਲਾ ਦਾ ਸੀ ਅੱਜ ਤੱਕ ਨਹੀਂ ਪਤਾ ਲੱਗਾ, ਅੱਜ ਤੱਕ ਨਹੀਂ ਪਤਾ ਲੱਗਾ। ਉਹ ਪਤਾ ਨਹੀਂ ਭਰਾਵਾ ਯਾਰ, ਹੁਣ ਤਾਂ ਸਾਲੀ ਗੱਲ ਕਰਦਿਆਂ ਨੂੰ ਵੀ, ਸਤਿ ਸ਼੍ਰੀ ਅਕਾਲ ਲੋਨ ਭਾਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ। ਹੁਣ ਤਾਂ ਸਾਲੀ ਗੱਲ ਕਰਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਵੀ ਯਾਰ ਕੀ ਗੱਲ ਕਰੀਏ, ਕੀ ਭੈਣ ਚੋ ਇੱਥੇ ਕਰੀਏ, ਵੀ ਸਮਝੋਂ ਬਾਹਰ ਆ ਗੱਲ। ਇੰਨੇ ਮਾੜੇ ਹਾਲਾਤ ਭੈਣ ਚੋ ਕਿਸੇ ਦੇ ਨਹੀਂ ਹੈਗੇ ਜਿੰਨੇ ਸਾਡੇ ਨੇ, ਠੀਕ ਆ ਨਾ। ਤੇ ਉਹ ਨਹੀਂ ਭੈਣ ਚੋ ਸੁੱਲਿਆਂ ਦਾ ਇਹਦੇ 'ਚ ਕੀ ਹੈ ਯਾਰ, ਇਹਦੇ 'ਚ ਹੁਣ ਆਪਾਂ ਹੁਣ ਕੀ ਕਹਿੰਦੇ ਹੁੰਦੇ ਆ, ਇਹਦੇ 'ਚ ਹੁਣ ਕਿਸੇ ਦਾ ਕੀ ਕਸੂਰ ਕੱਢਾਂਗੇ, ਇੱਕ ਭੈਣ ਚੋ ਬੁੱਢੜ ਸਾਲੀ ਹਨਾ, ਇਹਦੇ 'ਚ ਹੁਣ ਕਿਸੇ ਦਾ ਆਪਾਂ ਐਵੇਂ ਕਹੀਏ ਐਵੇਂ ਕਿਸੇ ਨੂੰ ਕਸੂਰ, ਜਦੋਂ ਤੁਸੀਂ ਭੈਣ ਚੋ ਆਪ ਭੱਜ ਭੱਜ ਜਾਂਦੀਆਂ ਭਾਈ ਤੇ ਉੱਥੇ ਆਪਣਾ ਕੀ ਕਹਿੰਦੇ ਹੁੰਦੇ ਆ, ਕਿਸੇ ਨੂੰ ਕੀ ਕਹਿਣਾ, ਕਿਸੇ ਨੂੰ ਕੀ ਕਹਿਣਾ, ਪੈਸਾ ਖੋਟਾ ਆਪਣਾ ਤੇ ਬਾਣੀਏ ਨੂੰ ਕੀ ਦੋਸ਼, ਉਹ ਗੱਲ ਆ। ਤੇ ਆ ਜਾਓ ਕੋਈ ਉੱਪਰ ਜਿਹੜਾ ਕਿਸੇ ਨੇ ਆਉਣਾ ਤਾਂ।
ਓਏ ਆਹ ਭੈਣ ਚੋਦਾ ਦੀਪੇ ਵਰਗੇ ਭੈਣ ਚਦਾਉਂਦੇ ਨੇ ਜਿਹੜੇ ਇਹ ਮਾਂ ਮਾਂ ਹੀ ਆਵੇ ਲੱਗੇ ਰਹਿੰਦੇ ਨੇ। ਤੇ ਬਹੁਤ ਚੰਗੇ ਆ ਜੀ, ਬਹੁਤ ਚੰਗੇ। ਦੇ ਦਿਓ ਭੈਣਾਂ ਦੇ ਰਿਸ਼ਤੇ, ਕੁੜੀਆਂ ਦੇ ਰਿਸ਼ਤੇ, ਜਿਵੇਂ ਪਹਿਲਾਂ ਹੁੰਦਾ ਸੀ ਭੈਣ ਚੋ ਬਚਪਨ 'ਚ ਹੀ ਕਰ ਦਿੰਦੇ ਸੀ, ਬਚਪਨ 'ਚ ਹੀ ਭੈਣ ਚੋ ਦੁੱਧ ਦੇ ਦਿਆ ਕਰੋ, ਬਾਅਦ 'ਚ ਵੀ ਤਾਂ ਤੁਸੀਂ ਦੇਣੀ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਹਾਂਜੀ, ਕੀ ਹਾਲ ਆ ਨੋਮੀ ਜੀ? ਕੀ ਦਾ ਯਸ਼ ਬਾਈ?
ਤੁਸੀਂ ਸੁਣਾਓ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਵਧੀਆ ਬਾਈ, ਸਤਿ ਸ੍ਰੀ ਅਕਾਲ।
ਇਹ ਕੀ ਹੋਇਆ ਵੇ? ਇਹ ਮੈਂ ਖਬਰ ਤਾਂ ਸਮਝ ਨਹੀਂ ਆਉਂਦੀ ਵੀ।
ਦੱਸ ਦੇ ਤੈਨੂੰ ਕਿਹੜੀ ਖਬਰ ਦੀ। ਕਿੱਥੋਂ ਵੀਰ ਤੂੰ ਨੋਮੀ?
ਮੈਂ ਆਸਟਰੀਆ ਤੋਂ।
ਤੂੰ ਪਾਕਿਸਤਾਨੀ ਹੈ?
ਹਾਂਜੀ।
ਇਹ ਤੁਹਾਨੂੰ ਸਮਝ ਨਹੀਂ ਪਾਕਿਸਤਾਨੀ ਦੂਜੇ, ਮਤਲਬ ਕਿ ਤੁਸੀਂ ਆਪਣੀਆਂ ਲਾਈਵਾਂ ਤੇ ਕਿਉਂ ਨਹੀਂ ਜਾਂਦੇ? ਮਤਲਬ ਕਿ ਤੁਸੀਂ ਦੂਜਿਆਂ ਦੀਆਂ ਲਾਈਵਾਂ 'ਚ ਧੱਕੇ ਖਾਂਦੇ ਰਹਿੰਦੇ, ਤੁਹਾਡੀਆਂ ਆਪਣੀਆਂ ਇੰਨੀਆਂ ਚੱਲਦੀਆਂ ਇਸਲਾਮ ਦੀਆਂ ਲਾਈਵਾਂ, ਉਹ ਅਹ, ਕੋਈ ਨਮਾਜ਼ ਸਿਖਾਈ ਜਾਂਦਾ, ਕੋਈ ਕੁਛ, ਉਹਨੂੰ ਜਾ ਕੇ ਬੈਠਿਆ ਕਰੋ ਉੱਥੇ ਜਾ ਕੇ।
ਅੱਛਾ ਚਲੋ, ਉੱਥੇ ਵੀ ਬਹੀਦਾ ਤੇ ਇਹ ਤੇ ਸਿਰਫ ਇੰਟਰਸਟਿਡ ਸੀ, ਚਲੋ ਵੀ ਪਤਾ ਲੱਗ ਵੀ ਕੀ ਹੋਇਆ।
ਨਹੀਂ, ਤੁਸੀਂ ਆਪਣਾ ਉੱਥੇ ਜਾ ਕੇ ਬੈਠਿਆ ਕਰੋ, ਆਪਣਾ ਉੱਥੇ ਮੁਸਲਮਾਨਾਂ 'ਚ, ਐਵੇਂ ਹੀ ਤੁਸੀਂ ਇੱਥੇ ਕਾਫਰਾਂ 'ਚ ਤੁਰੇ ਫਿਰਦੇ ਆ।
ਹੂੰ, ਕਾਫਰ ਆ, ਮੇਰੇ ਨਾਲ ਰਹਿੰਦੇ ਨੇ ਦੋ ਸਰਦਾਰ ਨੇ ਦੋਵੇਂ।
ਉਹ ਆਏ ਤਾਂ ਹੁਣ ਜੇ ਤੁਹਾਨੂੰ ਲੋੜ ਹੁੰਦੀ ਉਦੋਂ ਤਾਂ ਤੁਸੀਂ ਮਤਲਬ ਕਿ ਕਾਫਰਾਂ ਦੇ ਮੁਲਕ 'ਚ ਵੀ ਜਾ ਵੜਦੇ ਆ।
ਮੈਨੂੰ ਨਹੀਂ ਉਹ ਮੇਰਾ ਭਰਾ, ਮੈਨੂੰ ਨਹੀਂ ਲੋੜ, ਉਹਨਾਂ ਨੂੰ ਲੋੜ ਸੀ। ਉਹਨਾਂ ਨੂੰ ਆਖਿਆ ਆ ਜਾਓ, ਮਜਬੂਰੀ ਉਹਨਾਂ ਨੂੰ ਸੀ।
ਅੱਛਾ, ਤਾਂ ਫਿਰ ਵੀਰੇ ਤੂੰ ਆਸਟਰੀਆ, ਨਹੀਂ ਨਹੀਂ ਆਸਟਰੀਆ ਤਾਂ ਤੈਨੂੰ ਲੋੜ ਤਾਂ ਹੀ ਆਇਆ ਨਾ ਕਾਫਰਾਂ ਦੇ ਮੁਲਕ 'ਚ।
ਨਹੀਂ ਨਹੀਂ, ਉਹ ਸਰਦਾਰ ਨੇ, ਭਰਾ ਨੇ ਆਪਣੇ।
ਨਹੀਂ ਨਹੀਂ, ਤੁਸੀਂ ਤੁਸੀਂ ਤਾਂ ਭਾਜੀ ਦੇਖੋ ਮੁਸਲਮਾਨ ਕੰਟਰੀ 'ਚ ਨਹੀਂ ਗਏ, ਤੁਸੀਂ ਇੱਕ ਕਾਫਰ ਮੁਲਕ 'ਚ ਆਏ ਹੋ, ਆਸਟਰੀਆ ਦਾ ਕਾਫਰ ਕਾਲ ਮੁਲਕ ਆ।
ਹਾਂਜੀ।
ਉੱਥੇ ਤੁਹਾਨੂੰ ਲੋੜ ਸੀ ਕਿ ਉਹ ਤੁਹਾਨੂੰ ਲੈਣ ਗਏ ਸੀ ਪਿੰਡੋਂ ਪਾਕਿਸਤਾਨ 'ਚੋਂ?
ਅਸੀਂ ਆਏ ਸਾਂ।
ਡੌਂਕੀ ਡੂੰਕੀ ਲਾ ਕੇ ਆਏ ਹੋਵੋਗੇ ਨਾ?
ਨਹੀਂ ਆਏ ਤਾਂ ਸਟੂਡੈਂਟ ਵੀਜ਼ੇ ਤੇ।
ਹਾਂ, ਤੇ ਮੁੜ ਕੇ ਤੁਸੀਂ ਅਸਾਈਲਮ ਲਾ ਲਿਆ?
ਨਹੀਂ, ਸ਼ਾਦੀ ਕਰ ਲਈ ਇੱਥੇ।
ਹਾਂ, ਚਲੋ ਜੀ, ਵਧੀਆ ਹੋਇਆ।
ਹਾਂਜੀ।
ਤੇ ਹੁਣ ਇੱਥੇ ਦੇਖੋ ਅਹ ਇਹਨਾਂ ਮੁਲਕਾਂ ਦੇ ਵਿੱਚ ਪੂਰੇ ਕਾਫਰ ਨੇ, ਸ਼ਰਾਬ ਵਿਕਦੀ ਹੈ, ਸਾਰਾ ਗੈਰ ਇਸਲਾਮੀ ਕੰਮ ਹੁੰਦਾ, ਤੇ ਨਜ਼ਾਰੇ ਨਾਲ ਰਹਿੰਦੇ ਆ ਨਾ, ਬਸ ਰਹੋ ਨਜ਼ਾਰੇ ਨਾਲ।
ਸਾਰਾ ਕੁਝ, ਹਾਂਜੀ ਹਾਂਜੀ ਹਾਂਜੀ। ਹਾਂਜੀ। ਮੈਂ ਤੁਹਾਨੂੰ ਇਹ- ਮੈਂ ਸਭ ਤੋਂ ਵੱਡੀ ਮਿਸਾਲ ਇਹ ਦਿੰਦਾ ਵਾਂ ਪਿਆ ਕਿ ਮੇਰੇ ਨਾਲ ਦੋ ਰਹਿੰਦੇ ਨੇ।
ਤੇ ਉਹ ਤੇਰੀ ਮਜਬੂਰੀ ਹੈ, ਨਾ ਰੱਖ ਤੂੰ ਉਹਨਾਂ ਨੂੰ।
ਮੇਰੀ ਨਹੀਂ ਨਾ, ਉਹਨਾਂ ਦੀ ਮਜਬੂਰੀ, ਉਹਨਾਂ ਦੀ
ਉਹ ਉਹ ਭਰਾਵਾ ਉਹਨਾਂ ਨੂੰ ਉਹਨਾਂ ਦੀ ਕੀ ਮਜਬੂਰੀ ਹੈ?
ਉਹਨਾਂ ਦੀ ਇਹ ਮਜਬੂਰੀ ਹੈ, ਉਹਨਾਂ ਕੋਲ ਘਰ ਰਹਿਣ ਨੂੰ ਕੋਈ ਨਹੀਂ ਸੀ ਜਗ੍ਹਾ ਹੈ, ਉਹਨਾਂ ਦੀਆਂ ਜਨਾਨੀਆਂ ਨੇ
ਅੱਛਾ ਜੀ, ਪੂਰੇ ਉਹਨਾਂ ਨੂੰ ਇੱਕ ਮੁਸਲਾ ਹੀ ਦਿਖਿਆ ਭੈਣ ਪੂਰੇ ਆਸਟਰੀਆ ਦੇ ਵਿੱਚ।
ਵੇਖ ਲਿਆ ਫਿਰ। ਹੂੰ।
ਉਹ ਜਾ ਭਰਾ, ਕੰਮ ਕਰ ਆਪਦਾ।
ਚਲੋ ਕੰਮ ਕੀ ਕਰਾਂ।
ਆਹੋ, ਝੂਠ ਝੂਠ ਸਾਹ ਤੁਸੀਂ ਘੱਟ ਲੈਂਦੇ ਤੇ ਝੂਠ ਤੁਸੀਂ ਵੱਧ ਬੋਲਦੇ ਆ।
ਹੂੰ। ਤੂੰ ਸਰਦਾਰ ਹੀ ਨਹੀਂ ਹੈ।
ਉਹ ਤੁਹਾਡੇ ਲਈ ਤਾਂ ਇਹ ਹਰਾਮ ਆ ਕਿ ਜਿੱਥੇ ਸ਼ਰੀਆ ਲਾਅ ਨਹੀਂ ਉੱਥੇ ਹਰਾਮ ਆ ਰਹਿਣਾ।
ਤੂੰ ਸਰਦਾਰ ਨਹੀਂ ਹੈ।
ਤੁਸੀਂ ਕਿੱਧਰ ਰਹੀ ਜਾਂਦੇ ਉੱਥੇ?
ਨਹੀਂ, ਮੈਂ ਤੂੰ ਵੀ ਮੁਸਲਮਾਨ ਨਹੀਂ ਹੈਗਾ, ਤੂੰ ਵੀ ਯਹੂਦੀ ਦਾ ਬੱਚਾ ਕਿਸੇ ਦਾ।
ਤੁਹਾਡੇ ਲਈ ਤਾਂ ਹਰਾਮ ਆ।
ਮੁਸਲਮਾਨ ਹੋ ਕੇ ਤੂੰ ਕਾਫਰਾਂ ਦੀ ਕਾਫਰਾਂ ਦੇ ਮੁਲਕ 'ਚ ਰਹਿ ਰਿਹਾ, ਕਾਫਰਾਂ ਦੀ ਐਪ ਯੂਜ਼ ਕਰ ਰਿਹਾ, ਕਾਫਰਾਂ ਦੇ ਨਾਲ ਰਹਿ ਰਿਹਾ, ਤੂੰ ਕਿੱਦਾਂ ਦਾ ਮੁਸਲਮਾਨ?
ਯਹੂਦੀ ਕੋਈ ਇਹਨਾਂ ਦੇ ਘਰੇ ਜਾ ਕੇ ਦਾਣਾ ਪਾਣੀ ਪਾਇਆ ਸੀਗਾ।
ਚੱਲ ਓਕੇ ਹੰਜਰਾ, ਥੱਲੇ ਬਹਿ ਜਾ ਕੇ।
ਓਕੇ।
ਨੋ ਟਾਈਮ ਗੱਲ।
ਸਾਲੀ ਲਾਈ ਮਗਰੋਂ ਲਾਈ ਦੀ ਆ, ਇਹ ਪਹਿਲਾਂ ਪ- ਭੱਜੇ ਆਉਂਦੇ ਨੇ।
ਹੈ ਭਾਜੀ।
ਹਾਂਜੀ, ਕਿੱਦਾਂ ਬਾਈ ਐਸਪੀ?
ਤੁਸੀਂ ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਦੇਖ ਲੈ ਗਰੂਮਿੰਗ ਤੇ ਤੁਹਾਨੂੰ ਪਿੱਟਦਿਆਂ ਨੂੰ ਕਿੰਨੇ ਮਹੀਨੇ ਹੋ ਗਏ।
ਹੂੰ
ਸਾਲ ਹੋ ਗਏ।
ਭੈਣ ਚੋ ਹੈਂ, ਸਾਰੀ ਭੈਣ ਚ ਮਿੱਟੀ ਖੂਹ ਚ ਪਵਾਤੀ ਭੈਣ ਚੋ।
ਉਹ ਸਾਲ ਹੋ ਗਏ ਕਈ ਭੈਣ ਉਹ ਉਹ ਭਰਾਵਾ, ਅਹ ਕੀ ਕਹਿੰਦੇ ਹੁੰਦੇ ਆ। ਅੱਛਾ, ਥੱਲੇ ਕਿਹਨੇ ਲਿਖਿਆ, ਕਹਿੰਦਾ ਇਹ ਆਂਟੀ ਦਾ ਕੇਸ ਚੱਲਦਾ ਸੀ ਪੰਜਾਬ 'ਚ। ਚਲੋ ਠੀਕ ਹੈ, ਜੋ ਵੀ ਚੱਲਦਾ ਸੀ, ਜੋ ਵੀ ਨਹੀਂ। ਯਾਰ ਮੈਂ ਤਾਂ ਦੇਖੋ, ਗੱਲ ਸੁਣੋ ਮੇਰੀ, ਜਦੋਂ ਲੋਕਾਂ ਦਾ ਕੀ ਕਸੂਰ, ਜਦੋਂ ਲੋਕਾਂ ਨੂੰ ਤੁਸੀਂ ਦੇਖੋ, ਹੁਣ ਆਪਾਂ ਇੱਕ ਮੂਵੀ ਦੇਖਦੇ ਹਾਂ ਨਾ, ਆਪਾਂ ਮੂਵੀ ਦੇਖਦੇ ਹਾਂ, ਮੂਵੀ ਦੇ ਵਿੱਚ ਅਹ, ਆਪਾਂ ਨੂੰ ਕਈ ਵਾਰ ਜਿਹੜਾ ਪੁਲਿਸ ਵਾਲੇ ਹੁੰਦੇ ਨੇ ਨਾ, ਕਿੰਨੇ ਆਪਾਂ ਗਾਲਾਂ ਕੱਢਦੇ ਨੇ ਜਦੋਂ ਆਪਾਂ ਜਿਹੜਾ ਜਿਹੜਾ ਆਪਣਾ ਹੀਰੋ ਹੁੰਦਾ, ਆਪਾਂ ਉਹਦੇ ਹਿਸਾਬ ਨਾਲ ਫਿਲਮ ਦੇਖਦੇ ਹਾਂ ਨਾ। ਤੇ ਜਿਵੇਂ ਜਿਵੇਂ ਹੀਰੋ ਚੱਲਦਾ, ਆਪਾਂ ਵੀ ਉਹਦੇ ਹਿਸਾਬ ਨਾਲ ਆਪਾਂ ਅ, ਆਪਦੇ ਆਪ ਨੂੰ ਇਮੇਜਿਨ ਕਰਨ ਲੱਗ ਪੈਂਦੇ ਹਾਂ ਤੇ ਆਪਾਂ ਪੁਲਿਸ ਨੂੰ ਗਾਲਾਂ ਕੱਢਦੇ ਹਾਂ। ਜੇ ਉਹੀ ਹੀਰੋ ਪੁਲਿਸ ਵਾਲਾ ਹੋਵੇ ਤਾਂ ਆਪਾਂ ਪੁਲਿਸ ਨੂੰ ਪਸੰਦ ਕਰਦੇ ਹਾਂ, ਗੁੰਡਿਆਂ ਨੂੰ ਗਾਲਾਂ ਕੱਢਦੇ ਹਾਂ। ਇਦਾਂ ਹੀ ਮਤਲਬ ਕਿ ਆਪਣੇ ਜਿਵੇਂ ਜਿਵੇਂ ਆਪਾਂ ਨੂੰ ਦਿਖਾਈ ਜਾਂਦੇ, ਇਕੱਲੇ ਆਪਾਂ ਨਹੀਂ, ਉਹਦੇ ਨਾਲ ਆਪਣੇ ਨਾਲ ਪੰਜ ਸੌ, ਸੱਤ ਸੌ, ਹਜ਼ਾਰ ਬੰਦਾ ਜਿਹੜਾ ਵੀ ਬੈਠਾ ਹੁੰਦਾ ਥੀਏਟਰ ਦੇ ਵਿੱਚ, ਸਾਰੇ ਇਦਾਂ ਹੀ ਮਹਿਸੂਸ ਕਰਦੇ ਨੇ ਵੀ ਯਾਰ ਜੋ ਇਦਾਂ ਇਦਾਂ ਨਾ ਆਪਾਂ ਮਹਿਸੂਸ ਕਰਕੇ ਉਹਨੂੰ ਆਪਾਂ ਵਿਲਨ ਬਣਾ ਲੈਂਦੇ ਹਾਂ। ਜਾਂ ਹੁਣ ਜਦੋਂ ਜਿਵੇਂ ਇੱਕ ਹੀਰੋ ਜਾਂਦਾ, ਉਹ ਭੈਣ ਚ ਜਾਣ ਸਾਰ ਇੱਕ ਦੋ ਗੁੰਡੇ ਗੋਲੀ ਮਾਰ ਕੇ ਮਾਰ ਦਿੰਦਾ ਨਾ, ਉਹ ਡਿੱਗੀ ਜਾਂਦੇ ਨੇ, ਮਰੀ ਜਾਂਦੇ ਨੇ, ਘੱਟੋ ਘੱਟ ਪੰਜ ਦਸ ਬੰਦੇ ਮਾਰ ਦਿੰਦਾ, ਪੰਜ ਦਸ ਬੰਦੇ ਦੀ ਜਾਨ ਲੈ ਲੈਂਦਾ ਉਹ, ਹਨਾ। ਹੁਣ ਆਪਾਂ ਕਦੇ ਸੋਚਦੇ ਆ ਵੀ ਜਿਹੜਾ ਹੈਗਾ ਵੀ ਯਾਰ ਉਹ ਉਹਦੇ ਵੀ ਤਾਂ ਪਰਿਵਾਰ ਹੋਣਾ ਨਾ, ਜਿਹੜੇ ਗੁੰਡੇ ਮਾਰ ਰਹੇ ਨੇ, ਉਹਦੀ ਉਹਦੀ ਪਤਾ ਨਹੀਂ ਕੀ ਮਜਬੂਰੀ, ਵਿਚਾਰਾ ਉਹ ਭੈਣ ਚੋ ਇੱਥੇ ਫਸਿਆ ਵਾ, ਉਹਦੀ ਤਾਂ ਬੈਕ ਸਟੋਰੀ ਆਪਾਂ ਨੂੰ ਪਤਾ ਨਹੀਂ, ਪਰ ਜਿਵੇਂ ਆਪਾਂ ਨੂੰ ਲੱਗਦਾ ਯਾਰ ਹਾਂ ਵਧੀਆ ਮਾਰ ਰਹੇ ਨੇ। ਇਦਾਂ ਹੀ ਹੁਣ ਜਿਵੇਂ ਆਪਣਾ ਪੂਰਾ ਤਾਣਾ ਬਾਣਾ ਸਾਲਾ ਜਿਹੜਾ ਲੱਗਿਆ ਵਾ ਇਹਨਾਂ ਨੂੰ ਸੁੱਲਿਆਂ ਨੂੰ, ਸੂਰਾਂ ਨੂੰ ਚੰਗੇ ਕਹਿਣ ਤੇ ਆਪਦੇ ਲੋਕਾਂ ਨੂੰ ਮਾੜੇ ਕਹਿਣ, ਸਾਡਾ ਜਥੇਦਾਰ ਜਾ ਰਿਹਾ ਉੱਥੇ, ਉੱਥੇ ਸਾਲਾ ਡਰਾਮੇ ਹੋ ਰਹੇ ਨੇ, ਤੇ ਯਾਰ ਕਿਸੇ ਦਾ ਕੀ ਕਸੂਰ ਫਿਰ? ਹਾਂ, ਮਨੀ ਹੀਸਟ ਵਾਲਾ, ਮਨੀ ਹੀਸਟ। ਜਦੋਂ ਤੁਹਾਡੇ ਆਪਣੇ ਬੰਦੇ ਜਿਹੜੇ ਹੈਗੇ ਜਿਨ੍ਹਾਂ ਨੇ ਤੁਹਾਨੂੰ ਬਚਾਉਣਾ, ਉਹ ਜਾ ਜਾ ਕੇ ਉੱਥੇ ਸਾਲੇ ਡਰਾਮੇ ਕਰਦੇ ਆ, ਰੋਂਦੇ ਆ ਉੱਥੇ ਘਰਾਂ ਮੂਹਰੇ ਖੜ ਕੇ, ਕਦੇ ਭੈਣ ਚੋ ਕਿਸੇ ਪੁਲਿਸ ਵਾਲੇ ਦੇ ਗਲ ਲਾ ਕੇ ਬੁੜੀਆਂ ਰੋਈ ਜਾਂਦੀਆਂ, ਫਿਰ ਉਹਦਾ ਰਿਜ਼ਲਟ ਆ ਬਈ ਕੀ ਕੀ ਕਿਸੇ ਨੂੰ ਮਾੜਾ ਕਹੀਏ ਨਾ।
ਭਾਜੀ ਉਹ ਕੰਮ ਹੋ ਗਿਆ, ਪਹਿਲਾਂ ਤਾਂ ਗਜਨੀ ਆਪ ਚੱਕ ਕੇ ਲੈ ਕੇ ਜਾਂਦਾ ਹੁੰਦਾ ਸੀ, ਹੁਣ ਆਪ ਜਾ ਰਹੇ ਆ ਲੋਕ।
ਆਹ ਹੁਣ ਹੁਣ ਭੈਣ ਚੋ ਜੋ ਹੋਈ ਜਾਂਦਾ ਠੀਕ ਆ, ਤੇ ਹੁਣ ਮੁੜ ਕੇ ਸਾਡੇ ਵਰਗੇ ਦਾ ਮਾੜਾ ਮੋਟਾ ਰੌਲਾ ਪਾ ਸਕ ਸਕਦੇ ਆ, ਤੇ ਹੁਣ ਕੁਛ ਨਹੀਂ ਕਹਿ ਸਕਦੇ ਹੁਣ ਭਰਾਵਾ। ਸਤਿ ਸ਼੍ਰੀ ਅਕਾਲ ਮੌਲਵੀ, ਕਿੱਦਾਂ?
ਪਹਿਲਾਂ ਬ- ਪਹਿਲਾਂ ਬੱਚੀਆਂ ਦੀ ਗਰੂਮਿੰਗ ਚੱਲ ਰਹੀ ਸੀ, ਹੁਣ ਆਪਣੀਆਂ ਔਰਤਾਂ ਵੀ ਆਪਣਾ ਚੱਲ ਪਿਆ ਕੰਮ।
ਨਹੀਂ ਨਹੀਂ, ਹੁਣ ਆ ਇਹਦੀ ਤਾਂ ਕੀ ਗਰੂਮਿੰਗ ਹੋਈ ਹੋਣੀ, ਇਹ ਤਾਂ ਭੈਣ ਚੋਦ ਆਪ ਹੀ ਇਹਨੇ ਇਹਨੇ ਆਪ ਹੀ ਮਰੀ ਹੋਣੀ ਆ, ਖੂਬ ਮੂੰਹ ਕਾਲਾ ਕੀਤਾ ਇਹਨੇ, ਇਹਨੂੰ ਇਹਦੀ ਤਾਂ ਕਾਹਦੀ ਹੋਣੀ ਆ ਯਾਰ ਬੁੱਢੜ ਦੀ ਭੈਣ ਚੋਦ।
ਤੁਸੀਂ ਦੇਖ ਲਿਓ ਜਦੋਂ ਬਾਅਦ ਦੇ ਵਿੱਚ ਕੋਈ ਇਦਾਂ ਦਾ ਕੰਮ ਹੋਣਾ ਨਾ, ਫਿਰ ਇਹਨਾਂ ਨੇ ਕਹਿਣਾ ਮੇਰੇ ਤੇ ਇਲਮ ਪੜ੍ਹਦੇ ਹੀ ਮੇਰੇ ਤੇ ਕਲਮੇ ਦਾ ਜਾਦੂ ਕਰਕੇ ਲੈ ਗਿਆ, ਮੇਰੇ ਤੇ ਫਲਾਣਾ।
ਆ
ਫਿਰ ਸਪਸ਼ਟੀਕਰਨ ਵੀ ਤਾਂ ਫਿਰ ਇਦਾਂ ਹੀ ਸ਼ੁਰੂ ਹੋ ਜਾਣੇ ਆ ਨਾ ਵੀਰ।
ਚਲੋ ਜੀ, ਹੁਣ ਆਪਾਂ ਇੱਕ ਥੋੜੀ ਜਿਹੀ ਪੋਲੀਟਿਕਸ ਤੇ ਗੱਲ ਕਰ ਲਈਏ ਤੇ ਫੇਰ ਆਪਾਂ ਇਹਦੇ ਤੇ ਦੁਬਾਰਾ ਆਵਾਂਗੇ ਜਦੋਂ ਖੇੜੀ ਅੰਕਲ ਆਉਣਗੇ। ਤੇ ਇੱਕ ਦੋ ਗੱਲਾਂ ਹੋਰ ਮੈਂ ਕਰਦੇ ਆ ਯਾਰ। ਅ, ਆਪਣਾ ਇੱਕ ਆਹ ਮੁੰਡਾ ਹੈਗਾ, ਐਡਮਿੰਟਨ ਦੇ ਵਿੱਚ ਸੀਗਾ, ਅ, ਇਹਦੀ ਮਤਲਬ ਕਿ ਡੈਥ ਹੋਈ ਆ।
ਹਨਾ। ਤੇ ਇਹਦਾ ਵੀ ਮਤਲਬ ਕਿ ਬੜੀ ਯਾਰ ਕਾਫੀ ਮਤਲਬ ਟਾਈਮ ਲੰਘ ਗਿਆ ਸੀਗਾ, ਇਹਦੀ ਸਾਇਲੈਂਟ ਜਿਹਨੂੰ ਸੁੱਤੇ ਪਏ ਨੂੰ ਹਾਰਟ ਅਟੈਕ ਹੋ ਗਿਆ। ਸੋ ਪਤਾ ਨਹੀਂ ਸਾਲਾ ਇਹ ਨਵਾਂ ਹੀ ਕੰਮ ਵੇਖਿਆ, ਯੰਗ ਮੁੰਡੇ ਜਿਹੜੇ ਕੈਨੇਡਾ ਦੇ ਵਿੱਚ ਨੇ, ਅਹ ਇਹਨਾਂ ਦੇ ਨਾਲ ਆਹ ਕੁਛ ਹੋ ਰਿਹਾ। ਸੋ ਜਿਹੜੇ ਵੀ ਮਤਲਬ ਕਿ ਜੋ ਵੀ ਇਹਦੀ ਪ੍ਰੀਕਾਸ਼ਨ ਹੁੰਦੀ ਆ ਲਿਆ ਕਰੋ ਯਾਰ ਆਪਦਾ, ਹਨਾ, ਧਿਆਨ ਰੱਖਿਆ ਕਰੋ ਆਪਦਾ, ਇਹੀ ਕਹਿ ਸਕਦੇ ਆ।
ਉਹ।
ਸੋ ਯੰਗ ਮੁੰਡਾ ਦੇਖੋ ਕਿੰਨਾ ਸੋਹਣਾ ਪੂਰਾ ਹੈਲਥੀ ਲੱਗਦਾ ਤੇ ਇਹਨੂੰ ਇਹ ਜਿਹੜਾ ਹੋਇਆ ਇਹਨੂੰ ਹਾਰਟ ਅਟੈਕ। ਸੋ ਪਤਾ ਨਹੀਂ ਹੁਣ ਕੀ ਹੋ ਰਿਹਾ ਕੀ ਨਹੀਂ। ਸੋ ਜੇ ਕੋਈ ਮੁੰਡਾ ਇਹਦਾ ਕੋਈ ਜਾਣ ਪਛਾਣ ਵਾਲਾ ਹੋਇਆ ਤਾਂ ਪਲੀਜ਼ ਉੱਪਰ ਆ ਕੇ ਦੱਸੋ ਵੀ ਕੀ ਗੱਲ ਹੋ ਗਈ ਸੀਗੀ। ਫੀਮ ਦੇ ਓਵਰਡੋਜ਼ ਨਾਲ ਬਹੁਤ ਹਾਂ ਹੋ ਰਹੇ ਨੇ, ਪਰ ਮੈਨੂੰ ਲੱਗਦਾ ਨਹੀਂ ਯਾਰ ਇਹ ਮੁੰਡਾ ਫੀਮ ਫੂਮ ਵਾਲਾ ਹੁਣ, I have no idea ਯਾਰ। ਫੀਮ ਦੀ ਸਾਲੀ ਕਾਹਦੀ ਓਵਰਡੋਜ਼ ਲੈਣੀ ਬਾਈ। ਮਿਊਟ ਕਰ ਲਿਆ ਕਰੋ ਯਾਰ ਯਸ਼ ਬਾਈ ਸਾਰੇ ਜਣੇ ਜਦੋਂ ਤੁਸੀਂ ਗੱਲ ਕਰ ਲਈ ਨਾ, ਸਾਹ ਸਾਹ ਦੀ ਆਵਾਜ਼ ਹੀ ਬਹੁਤ ਆਉਂਦੀ ਹੈ। ਆ ਦੇਖੋ ਕਿੰਨਾ ਤੁਹਾਡੇ ਪਿੱਛੇ ਸਾਹ ਸਾਹ ਸਾਹ। ਹਾਂਜੀ ਜੈ ਸ਼੍ਰੀ ਰਾਮ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ ਬਣਦਾ?
ਬਸ ਠੀਕ ਠਾਕ।
ਸੋ
ਇਹਦਾ ਬਾਈ ਆ ਜਨਾਨੀ ਦੀ ਮਗਰੋਂ ਹਿਸਟਰੀ ਤਾਂ ਪਤਾ ਕਰੋ ਜੇ ਕਰ ਸਕਦੇ ਤਾਂ, ਵੀ ਇਹ ਗਰੂਮਿੰਗ ਹੀ ਹੋਈ ਲੱਗਦੀ ਆ, ਵੀ ਇਹ ਸਗੋਂ ਨਿਕਲਣਾ ਚਾਹੀਦਾ ਖੁਰਾ ਖੋਜ ਵੀ ਇਹ ਕੀ ਕਰ ਇਹਨਾਂ ਦੀ ਚਾਲ ਚੱਲਦੀ ਮਗਰ ਪਈ।
ਕਰ ਲਾਂਗੇ, ਪਰ ਕੀ ਇਹਦੇ ਚੋਂ ਨਿਕਲਣਾ ਹੁਣ ਸਾਲਾ ਆਪਣਾ ਹੁਣ ਅਹ, ਦੇਖ ਹੀ ਰਿਹਾ ਯਾਰ, ਇਹ ਪਹਿਲੀ ਵਾਰ ਤਾਂ ਹੋਇਆ ਨਹੀਂ, ਇਹ ਤਾਂ ਪਹਿਲੀ ਵਾਰ ਹੋਇਆ ਹੋਵੇ ਤੇ ਫੇਰ ਤਾਂ ਬੰਦਾ ਗੱਲ ਕਰੇ। ਤੇ ਐਨੀਵੇ ਕਰ ਲਾਂਗੇ, ਪਤਾ ਆ ਜਾਣੀ ਇੱਕ ਅੱਧੇ ਦਿਨ ਚ ਖਬਰ, ਕੱਲ ਤੱਕ ਕਿਸੇ ਨਾ ਕਿਸੇ ਨੇ ਪੂਰਾ ਪੂਰਾ ਕੁਝ ਕੱਢ ਲਿਆਉਣਾ। ਹੁਣ ਥੱਲੇ ਕਿਸੇ ਨੇ ਲਿਖਿਆ ਸੀਗਾ YouTube ਤੇ, ਕਹਿੰਦਾ ਵੀ ਇਹਦਾ ਕੇਸ ਚੱਲਦਾ ਸੀ ਨਾਨੀ ਦਾ, ਹੋ ਸਕਦਾ ਕੇਸ ਕੁਛ ਚੱਲਦਾ ਹੋਵੇ, ਰੱਬ ਜਾਣੇ ਹੁਣ ਕੀ ਹੋਇਆ ਕੀ ਨਹੀਂ ਹੋਇਆ।
ਇਹ ਤਾਂ ਬਾਈ ਮੈਂ ਜਿਵੇਂ ਸੋਚਦਾ ਪਿਆ, ਜੇ ਮੋਦੀ ਸਰਕਾਰ ਨਾ ਆਉਂਦੀ ਤੇ ਇਹ ਸਿੱਖਾਂ ਨੂੰ ਤਾਂ ਇਹਨਾਂ ਨੇ ਗੁਲਾਮੇ ਚ ਲੈ ਲਿਆ ਸੀ ਮੁਸਲਿਆਂ ਨੇ।
ਇੱਕ ਮਿੰਟ, ਕਾਲ ਆ ਰਹੀ ਹੈ। ਹੁਣ ਵੀ ਯਾਰ ਕੀ ਕਰ ਲੂਗਾ, ਹੁਣ ਵੀ ਜਿਹੜੇ ਹਿਸਾਬ ਨਾਲ ਆਪਣੇ ਬੰਦੇ ਲੱਗੇ ਵੇ ਆ ਉਹਨੂੰ ਗਾਲਾਂ ਕੱਢਣ ਤੇ ਆਪਦੇ ਹੀ ਜੜ੍ਹਾਂ 'ਚ ਤੇਲ ਦੇਣ, ਹੁਣ ਹੁਣ ਵੀ ਨਹੀਂ ਕੁਛ, ਹੁਣ ਕੀ ਹੋ ਜੂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ ਵਧੀਆ।